ਆਜ਼ਾਦੀ ਦੇ 79 ਸਾਲ ਬਾਅਦ ਵੀ ਜਿਹੜਾ ਭਾਈਚਾਰਾ ਅੱਜ ਬਹੁਤ ਸਾਰੀਆਂ ਆਰਥਿਕ ਸਮਾਜਿਕ ਤੇ ਸਿੱਖਿਆਕ ਦੇ ਰਾਜਨੀਤਿਕ ਸਮੱਸਿਆਵਾਂ ਨਾਲ ਜੂਝ ਰਿਹਾ ਉਹਦਾ ਕਾਰਨ ਆ ਰਾਜਨੀਤਿਕ ਹਨ ਦੇਖੀ ਸੋ ਰਾਜਨੀਤਿਕ ਹਨ ਦੇਖੀ ਕਰਕੇ ਜਿਹੜੀਆਂ ਸੀਟਾਂ ਦੇ ਇਹ ਭਾਈਚਾਰੇ ਦੇ ਐਮਐਲਏ ਤੇ ਐਮਪੀ ਹੋਣੇ ਚਾਹੀਦੇ ਆ ਉਥੇ ਜ਼ਮੀਰਦਾਰਾਂ ਨੇ ਤਣਾਡਾ ਨਹੀਂ ਜਿਹੜਾ ਕਬਜ਼ਾ ਕੀਤਾ ਹੋਇਆ ਸੋ ਸੀਐਨਐਫ ਦਾ ਜਿਹੜਾ ਅਜੰਡਾ ਬੜਾ ਕਲੀਅਰ ਹੈਗਾ ਕਿ ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਸੀਂ ਅੱਜ ਇੱਥੇ ਐਲਾਨ ਹੋ ਗਿਆ ਰਾਜਨੀਤਿਕ ਪਾਰਟੀ ਦਾ ਜਿਹੜਾ ਕਲੀਅਰ ਹੋ ਗਿਆ ਨਾਂ ਜਿਹੜਾ ਅਸੀਂ ਜੰਗ ਦਿਨਾਂ ਦੇ ਵਿੱਚ ਅਨਾਉਂਸ ਜਿਹੜਾ ਕਰਕੇ ਪ੍ਰੈਸ ਕਾਨਫਰੰਸ ਕਰਕੇ ਕਰ ਦਵਾਂਗੇ ਆਪਣੀ ਜਿਹੜੀ ਆ ਸੱਤਾ ਪ੍ਰਾਪਤੀ ਦੇ ਲਈ ਆਪਣੀ ਰਾਜਨੀਤਿਕ ਸ਼ਕਤੀ ਪਾਉਣ ਦੇ ਲਈ ਅਸੀਂ ਆਪਣੇ ਜਿਹੜੇ 117 ਜਿਹੜੀਆਂ ਸੀਟਾਂ ਨੇ ਉਹਦੇ ਵਿੱਚੋਂ ਘਟੋ ਘਟ ਅਸੀਂ 50 ਸੀਟਾਂ ਦੇ ਉੱਪਰ ਜਿਹੜੇ ਆ ਆਪਣੇ ਉਮੀਦਵਾਰ ਖੜੇ ਕਰਾਂਗੇ ਜਿੱਥੇ ਵਸੀਪ ਭਾਈਚਾਰਾ ਐਸਸੀ ਭਾਈਚਾਰਾ ਸਿੱਖ ਭਾਈਚਾਰਾ ਮੁ슬림 ਭਾਈਚਾਰਾ ਸਾਡੇ ਨਾਲ ਸਹਿਯੋਗ ਕਰੇਗਾ ਅਸੀਂ ਉੱਥੇ ਉਸ ਰਾਜਨੀਤਿਕ ਪਾਰਟੀ ਦੇ ਆਪਣੇ ਬੰਦੇ ਖੜੇ ਕਰਾਂਗੇ ਲੋ ਜਿਤਾ ਕੇ ਅਸੈਂਬਲੀ ਔਰ ਪਾਰਲੀਮੈਂਟ ਚ ਭੇਜਾਂਗੇ ਦੇਖੋ ਜਦੋਂ ਵੀ ਭਾਈਚਾਰੇ ਦੇ ਮੁੱਦਿਆਂ ਦੀ ਗੱਲ ਆਉਂਦੀ ਆ ਚਾਹੇ ਉਹਨਾਂ ਦੇ ਬੱਚਿਆਂ ਦੇ ਰੁਜ਼ਗਾਰ ਦੀ ਗੱਲ ਆਉਂਦੀ ਆ ਚਾਹੇ ਉਹਨਾਂ ਦੇ ਜਿਹੜੇ ਭੈਣ ਭਰਾ ਜਿਹੜੇ ਜਦੋਂ ਡੈਥ ਹੋ ਜਾਂਦੀ ਆ ਉਹਨਾਂ ਨੂੰ ਕਬਰਸਤਾਨ ਨਹੀਂ ਮਿਲਦੇ ਕਬਰਸਤਾਨਾਂ ਦੀ ਗੱਲ ਆਉਂਦੀ ਆ ਉਹਨਾਂ ਦੀ ਜਰੂਸ਼ਲਮ ਯਾਤਰਾ ਦੀ ਗੱਲ ਆਉਂਦੀ ਆ ਉਹਨਾਂ ਦੇ ਰਖਮੇ ਕਰਨ ਦੀ ਗੱਲ ਆਉਂਦੀ ਆ ਜੇ ਜਿਹੜੀ ਕ੍ਰਿਸਟਲ ਅਰੇਜਮੈਂਟ ਤੋੜਤੀ ਜਦੋਂ ਉਹ ਗੱਲ ਆਉਂਦੀ ਤੇ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਸਾਡੇ ਭਾਈਚਾਰੇ ਨੇ ਉਹਨਾਂ ਨੂੰ ਐਮਐਲਏ ਐਮਪੀ ਬਣਾਇਆ ਉਹ ਕਦੀ ਵੀ ਅ ਹੁਣ ਸਾਨੂੰ ਜਿਹੜਾ ਆ ਇਹ ਸੋਚਣਾ ਪੈ ਰਿਹਾ ਮਜਬੂਰਨ ਸੋਚਣਾ ਪੈ ਰਿਹਾ ਵੀ ਸਾਡੀ ਕਿਸੇ ਨੇ ਬਾਣੀ ਫੜਨੀ ਸਾਨੂੰ 27 ਤੋਂ ਪਹਿਲਾਂ ਪਹਿਲਾਂ ਆਪਣੀ ਰਾਜਨੀਤਿਕ ਪਾਰਟੀ ਦਾ ਜਿਹੜਾ ਐਲਾਨ ਕਰਕੇ ਆਪਣੇ ਬੰਦੇ ਖੜੇ ਕਰਨੇ ਪੈਣਗੇ ਔਰ ਉਹ ਜਦੋਂ ਜਿੱਤ ਕੇ ਜਾਣਗੇ ਉਹ ਆਪਣੇ ਬੁੱਧਿਆ ਦੀ ਗੱਲ ਕਰਨਗੇ ਔਰ ਵਿਧਾਨ ਸਭਾ ਚ ਪਾਰਲੀਮੈਂਟ ਚ ਪਾਸ ਕਰਉਣਗੇ ਦੇਖੋ ਜਿਹੜੀਆਂ ਪਹਿਲੋਂ ਬਣੀਆਂ ਸੀ ਨਾ ਉਹ ਲੋਕਾਂ ਦੀ رائے ਨਾਲ ਨਹੀਂ ਸੀ ਬਣੀਆਂ ਉਹ ਆਪਣੀ ਮਹੱਤਵ ਕਾਂਸ਼ਾ ਨੂੰ ਪੂਰਾ ਕਰਨ ਦੇ ਲਈ ਚਾਰ ਬੰਦਿਆਂ ਨੇ 10 ਬੰਦਿਆਂ ਨੇ ਬੈਠ ਕੇ ਇੱਕ ਜਗ੍ਹਾ ਬਣਾ ਲਈ ਲੇਕਿਨ ਸੀਐਨਐਫ ਕਿਉਂਕਿ 1 ਲੱਖ ਮੈਂਬਰਸ਼ਿਪ ਹੈ ਦੀ ਪੂਰੇ ਆਲਓਵਰ ਪੰਜਾਬ ਦੇ ਵਿੱਚ ਦਾ ਸੀਐਨਐਫ ਉਸ ਸਾਰੇ ਆਪਣੇ ਲੋਕਾਂ ਤੋਂ ਹਰ ਜ਼ਿਲ੍ਹੇ 'ਚ ਜਾ ਕੇ ਪੁੱਛ ਰਹੇ ਨੇ ਸਾਡੀ ਜਿਹੜੀ ਸਟੇਟ ਕਮੇਟੀ ਜਿਹੜੀ ਰੈਲੀ ਹੋਈ ਹੈ ਸਟੇਟ ਉੱਥੇ ਵੀ ਲੋਕਾਂ ਨੇ ਸਾਨੂੰ ਕਿਹਾ ਪਾਰਟੀ ਬਣਾਓ ਬੇ ਕਦੋਂ ਤੱਕ ਅਸੀਂ ਇਹਨਾਂ ਲੋਕਾਂ ਵੱਲ ਦੇਖਾਂਗੇ ਜਿਹੜੇ ਵੋਟਾਂ ਲੈ ਜਾਂਦੇ ਮੋੜ ਕੇ ਸਾਡੇ ਫੋਨ ਵੀ ਨਹੀਂ ਚੱਕਦੇ ਸਾਡੇ ਭੈਣ ਭਰਾਵਾਂ ਦੇ ਕਤਲ ਹੋ ਜਾਂਦੇ ਨੇ ਕੋਈ ਔਜ਼ਾ ਨਹੀਂ ਆ ਸਾਡੀਆਂ ਲੜਕੀਆਂ ਛੋਟ ਛੋਟੀਆਂ ਦੇ ਬਲਾਤਕਾਰ ਹੋ ਜਾਂਦੇ ਕੋਈ ਪੁੱਛਦਾ ਨਹੀਂ ਇਸ ਕਰਕੇ ਇਹ ਜਿਹੜੀ ਪਾਰਟੀ ਆ ਇਹ ਲੋਕਾਂ ਦੀ رائے ਨਾ ਬਣ ਰਹੀ ਆ ਇਹ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਜਾਂ ਕਿਸੇ ਦੀ ਮਹੱਤਵਕਾਂਸ਼ ਨੂੰ ਪੂਰਾ ਕਰਨ ਦੇ ਲਈ ਬਜਲਦ ਅਸੀਂ ਇੱਕ ਦੇ ਮਹੀਨੇ ਦੇ ਵਿੱਚ ਵਿੱਚ ਇਹਦਾ ਐਲਾਨ ਕਰਕੇ ਇਹਨੂੰ ਜਿਹੜਾ ਅਸੀਂ ਪੂਰਾ ਕਰਕੇ ਇਹਦਾ ਝੰਡਾ ਡੰਡਾ ਕਾਇਮ ਕਰਕੇ ਅਸੀਂ 27 ਤੋਂ ਪਹਿਲਾਂ ਇੱਕ ਵੱਡੀ ਵਿਚਾਰ ਰੈਲੀ ਕਰਾਂਗੇ ਔਰ ਉੱਥੇ ਵਿੱਚ ਕਲੀਅਰ ਹੋ ਜਾਏਗਾ ਕਿ ਅਸੀਂ ਕਿੰਨੇ ਬੰਦੇ ਜਿਹੜੇ ਪੰਜਾਬ ਦੇ ਵਿੱਚ ਉਤਾਰ ਰਹੇ ਹਾਂ ਬਿਲਕੁਲ ਪੂਰੇ ਪੰਜਾਬ ਦੇ ਵਿੱਚ ਜਿਹੜਾ ਜ਼ਿਲ੍ਹਾ ਵਾਈ ਰੈਲੀਆਂ ਹੋਣਗੀਆਂ ਫਿਰ ਇੱਕ ਵਿਚਾਰ ਰੈਲੀ ਜਿਹੜੀ ਪੰਜਾਬ ਦੀ ਹੋਏਗੀ ਜਿੱਥੇ ਕਿ ਲੱਖਾਂ ਦਾ ਇਕੱਠ ਹੋਏਗਾ ਔਰ ਉੱਥੇ ਪਤਾ ਲੱਗ ਜਾਏਗਾ ਦੁਨੀਆ ਨੂੰ ਦੇ ਇਥੋਂ ਹੁਣ ਜਿਹੜੇ ਐਮਐਲਏ ਬਣ ਕੇ ਜਾਣਗੇ ਉਹ ਕਿੱਦਾਂ ਆਪਣੇ ਲੋਕਾਂ ਦੇ ਜਿਹੜਾ ਆ ਉਹ ਉਹਨਾਂ ਦਾ ਮਸਲਾ ਹੱਲ ਕਰਨਗੇ ਉਹਨਾਂ ਦੀ ਸੁਣਵਾਈ ਕਰਨਗੇ ਔਰ ਮੇਨ ਗੱਲ ਹੈਗੀ ਆ ਕਿ ਅਸੀਂ ਕਮਲੇ ਲੈਜੈਂਡਾ ਪੰਜਾਬ ਦੇ ਚੱਲਣ ਨਹੀਂ ਦੇਣਾ ਜਿਹੜੇ ਲੋਕ ਪੰਜਾਬ ਦੇ ਵਿੱਚ ਇਹ ਕਹਿ ਕੇ ਪ੍ਰਚਾਰ ਕਰ ਰਹੇ ਆ ਕਿ ਜੀ ਕਦੀ ਸਿੱਖਾਂ ਨੂੰ ਹੱਥਾਂ ਲੜਾ ਦੋ ਕਦੀ ਕ੍ਰਿਸਤਿਆਨਾਂ ਨੂੰ ਸਿੱਖਾਂ ਲੜਾ ਦੋ ਮੁਸਲਮਾਨਾਂ ਉਹ ਅਸੀਂ ਨਹੀਂ ਕਹਿੰਦੇ ਕਿ ਪੰਜਾਬ ਇੱਕ ਭਾਈਚਾਰਕ ਸਟੇਟ ਆ ਪੰਜਾਬ ਨੂੰ ਅਸੀਂ ਹਸਦਾ ਬਸਦਾ ਔਰ ਪੰਜਾਬ ਦੇ ਮੁੱਦਿਆਂ ਤੇ ਵੀ ਇਹ ਪਾਰਟੀ ਪੂਰਾ ਕੰਮ ਕਰੇਗੀ ਬੱਬਾ ਗਿਲ ਕ੍ਰਿਸਚਨ ਨੈਸ਼ਨਲ ਫਰੰਡ ਦਾ ਪੰਜਾਬ ਦਾ ਜੂਸ ਪ੍ਰੈਜ਼ੀਡੈਂਟ ਆ ਅੱਜ ਜਿਹੜੀ ਹ ਕ੍ਰਿਸਚਨ ਨੈਸ਼ਨਲ ਫਰੰਟ ਵੱਲੋਂ ਧਾਰੀਵਾਲ ਦੇ ਵਿੱਚ ਰੈਲੀ ਕੀਤੀ ਗਈ ਆ ਇਹਦੇ ਵਿੱਚ ਸਾਡਾ ਅਨੁਮਾਨ ਸੀ ਵੀ 1000 ਦੇ ਕਰੀਬ ਸਾਡੇ ਵਰਕਰ ਆਣਗੇ ਪਰ ਅਨੁਮਾਨ ਤੋਂ ਜ਼ਿਆਦਾ ਪਬਲਿਕ ਹੋ ਚੁੱਕੀ ਕੁਰਸੀਆਂ ਦਾ ਥੜਗੀਆਂ ਸੀ ਇਸ ਕਰਕੇ ਸਾਨੂੰ ਦੁਬਾਰਾ ਟੈਂਟੋ ਮਲਵਾਣੀਆਂ ਪਈਆਂ ਅਸੀਂ ਕ੍ਰਿਸਚਨ ਨੈਸ਼ਨਲ ਫਰੰਟ ਦੇ ਸਾਰਿਆਂ ਦੇ ਪ੍ਰਧਾਨਾਂ ਦਾ ਵਰਕਰਾਂ ਦਾ ਦਿਲ ਤੋਂ ਧੰਨਵਾਦ ਕਰਦੇ ਆਂ ਪਾਰਟੀ ਦਾ ਇਸ ਕਰਕੇ ਨਾਊਂਸ ਕੀਤਾ ਗਿਆ ਕਿਉਂਕਿ ਜਦੋਂ ਵੀ ਕੋਈ ਵੀ ਸਰਕਾਰ ਆਂਦੀ ਆ ਸਾਡੇ ਕਿਸੇ ਆਗੂ ਦੀ ਜਾਂ ਸਾਡੇ ਕਿਸੇ 크ਿਸਚਨ ਭਰਾ ਭਰਾ ਦੀ ਐਸੀਬੀਸੀ ਸਮਾਜ ਦੀ ਗੱਲ ਨਹੀਂ ਸੁਣਦੇ ਇਸ ਕਰਕੇ ਸਾਨੂੰ ਪਾਰਟੀ ਦਾ ਵੀ ਗਠਨ ਛੇਤੀ ਹੀ ਕਰ ਲੈਣਾ ਚਾਹੀਦਾ ਸਾਡੀ 크ਿਸਚਨ ਨੈਸ਼ਨਲ ਫਰੰਟ ਵੱਲੋਂ ਹੀ ਪਾਰਟੀ ਰਾਜਨੀਤਿਕ ਬਣਾਈ ਜਾਏਗੀ ਜੋ ਕਿ ਕਿਸੇ ਵੀ ਕੋਈ ਵੀ ਸਰਕਾਰ ਦੇ ਨਾਲ ਆਨ ਤੇ ਕਿਸਦਾ ਕੋਈ ਸਮਝੌਤਾ ਨਹੀਂ ਹੋਏਗਾ ਕਿਉਂਕਿ ਜਿਹੜੀ ਮਰਜ਼ੀ ਸਰਕਾਰ ਦੇ ਵਿੱਚ ਅਸੀਂ ਜਿੰਨੀ ਵੀ ਕਿਸੇ ਨੂੰ ਸਪੋਰਟ ਕੀਤੀ ਆ ਬਸ ਸਾਨੂੰ ਵਰਤਦੇ ਰਿਹਾ ਜਦੋਂ ਵੀ ਸਰਕਾਰ ਆਉਂਦੀ ਹੈ ਇਹ ਅਹੁਦੇਦੋ ਜਾਇ ਵੀ ਚੇਅਰਮੈਨੀਆਂ ਵੱਲੋਂ ਲੌਲੀਪੌਪ ਦੇ ਤੌਰ ਤੇ ਦਿੱਤੇ ਜਾਂਦੇ ਸਾਨੂੰ ਕੌਣ ਵਾਲੇ ਜੋ ਵਿਧਾਨ ਸਭਾ ਸੀਟਾਂ ਹੈ ਉਹ 117 ਹਲਕਿਆਂ ਦੇ ਵਿੱਚ ਸਾਡੇ ਕੈਂਡੀਡੇਟ ਖੜੇ ਕੀਤੇ ਜਾਣਗੇ ਕਿਉਂਕਿ ਸਾਡੇ ਪੰਜਾਬ ਦੇ 23 ਜ਼ਿਲ੍ਹੇ ਨੇ ਤੀਆਂ ਜ਼ਿਲ੍ਹਿਆਂ ਦੇ ਵਿੱਚ ਹੀ ਸਾਡੀਆਂ ਇਸੇ ਤਰ੍ਹਾਂ ਦੀਆਂ ਰੈਲੀਆਂ ਹੋਣ ਜਾ ਰਹੀਆਂ ਨੇ ਸਾਰੇ ਹੀ ਕ੍ਰਿਸਚੀਅਨ ਭਾਈਚਾਰੇਵਾਂ ਦਾ ਦਿਲੋਂ ਧੰਨਵਾਦ ਕਰਨਾ ਔਰ ਪੱਤਰਕਾਰ ਵੀਰਾਂ ਦਾ ਔਰ ਕੁੱਲ ਪ੍ਰਸ਼ਾਸਨ ਦਾ ਖਾਸ ਕਰਕੇ ਐਸਐਸਪੀ ਸਾਹਿਬ ਦਾ ਗਰਦਾਸਪੁਰ ਦਾ ਮੈਂ ਧੰਨਵਾਦ ਕਰਨਾ